ਮਿੰਟੂ ਜੀ, ਇੱਕ ਗੀਤ ਸੀਗਾ ਸੁਰਜੀਤ ਖਾਨ ਦਾ ਕਿ ਮਿੱਤਰਾਂ ਦਾ ਰਹਿੰਦੇ ਸੁਰਖੀਆਂ 'ਚ ਨਾਂ। ਕਈ ਵਾਰੀ ਜਦੋਂ ਕੋਈ ਇੱਕ ਖਬਰ ਆ ਜਾਂਦੀ ਹੈ ਤੇ ਫਿਰ ਉਹਦੇ ਨਾਲ ਜੁੜੀਆਂ ਖਬਰਾਂ ਨਾ ਸੁਰਖੀਆਂ 'ਚ ਹੀ ਆਉਣ ਲੱਗ ਜਾਂਦੀਆਂ ਨੇ। ਜਿਵੇਂ ਪਿਛਲੇ ਕਈ ਦਿਨਾਂ ਤੋਂ, ਜਦੋਂ ਤੋਂ ਖਾਸ ਕਰਕੇ ਟਰੰਪ ਸਾਹਿਬ ਨੇ ਸਹੁੰ ਚੁੱਕੀ ਤੇ ਟਰੰਪ ਟਰੰਪ, ਮਤਲਬ ਹੈਡਲਾਈਨਸ ਦੇ ਵਿੱਚ ਟਰੰਪ ਸਾਹਿਬ। ਹੁਣ ਫੇਰ ਇੱਕ ਕਾਰਵਾਈ, ਆਪਾਂ ਕੱਲ੍ਹ ਗੱਲ ਕੀਤੀ, ਅੱਜ ਫੇਰ ਇੱਕ ਕਾਰਵਾਈ। ਕਹਿੰਦੇ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀਆਂ 'ਤੇ ਉਹਨਾਂ ਨੇ ਬਿਆਨ ਵੀ ਦਿੱਤੇ ਅਤੇ ਕਾਰਵਾਈਆਂ ਵੀ ਸ਼ੁਰੂ ਕੀਤੀਆਂ। ਉਹਦੇ 'ਚੋਂ ਇੱਕ ਕਾਰਵਾਈ ਭਾਰਤ ਵਾਲੇ ਪਾਸੇ ਵੀ ਹੋਈ। ਲਗਭਗ ਕੋਈ 18,000 ਕਹਿੰਦੇ ਕਿ ਉਹਨਾਂ ਨੇ ਡਾਇਗਨੋਜ਼ ਕੀਤੇ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ, ਅਤੇ ਜਿਹਦੇ 'ਚੋਂ 205 ਕੁ ਵਾਪਸ ਵੀ ਭੇਜਤੇ ਆ। ਇਸ ਤਰ੍ਹਾਂ ਜੇ ਦੇਖੀਏ ਤਾਂ ਮੈਨੂੰ ਲੱਗਦਾ ਕਿ ਜਿਹੜੀ ਗੱਲ ਆਪਾਂ ਕੱਲ੍ਹ ਕਰ ਰਹੇ ਸੀ ਕਿ ਸੰਬੰਧ ਜਿਹੜੇ ਭਾਰਤ ਨਾਲ ਵੀ ਹੈ, ਉਹ ਵੀ ਇੱਕ ਬਹੁਤੇ ਸੁਖਾਵੇਂ ਨਹੀਂ ਹੋ ਸਕਦੇ।
ਨਹੀਂ, ਮੈਨੂੰ ਤਾਂ ਐਂ ਲੱਗਦਾ ਕਿ ਸੁਖਾਵੇਂ ਜ਼ਿਆਦਾ ਹੀ ਹੋ ਜਾਣਗੇ, ਕਿਉਂਕਿ ਭਾਰਤ ਉਹਨਾਂ ਦੀ ਹਾਂ ਦੇ ਵਿੱਚ ਤੇ ਹਾਂ ਭਰ ਰਿਹਾ, ਭਰਦੇ ਰਹਾਂਗੇ ਤੇਰੀ ਹਾਂ ਵਿੱਚ ਹਾਂ।
ਜੀ। ਹੂੰ।
ਤਾਂ ਇਹ ਤਾਂ ਹਾਂ ਭਰ ਰਹੇ ਨੇ ਨਾ। ਤੁਸੀਂ ਦੇਖੋ ਬਜਟ ਦੇ ਵਿੱਚ ਇਹਨਾਂ ਨੇ ਤਾਂ ਕਸਟਮ ਹੋਰ ਘੱਟ ਕਰ ਦਿੱਤਾ ਹਾਰਲੇ ਡੇਵਿਡਸਨ ਤੇ।
ਹੂੰ। ਜੀ।
ਤਾਂ ਉਹ ਕੀ ਕਹਿੰਦੇ ਸਨ ਕਿ ਤੁਸੀਂ ਵੀ ਟੈਕਸ ਘਟਾਓ, ਨਹੀਂ ਤਾਂ ਅਸੀਂ ਤੁਹਾਡੇ ਤੇ ਟੈਰਿਫ ਲਾਵਾਂਗੇ।
ਹੂੰ।
ਪ੍ਰਵਾਸੀਆਂ ਨੂੰ ਜਿਹੜੇ ਗੈਰ ਕਾਨੂੰਨੀ ਤੌਰ ਤੇ ਦਾਖਲ ਹੋਏ, ਉਹਨਾਂ ਨੇ ਆਖਿਆ ਅਸੀਂ ਕੱਢਾਂਗੇ। ਇਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਜਿੱਥੇ 80 ਕਰੋੜ ਰਾਸ਼ਨ ਛਕੀ ਜਾਂਦਾ ਇਹ ਆ ਜਾਣਗੇ ਤੇ ਫੇਰ ਕੀ ਹੈ, 10-20 ਹਜ਼ਾਰ ਕੋਈ ਚੱਕਰ ਨਹੀਂ ਹੈਗਾ, ਸਾਂਭ ਲਾਂਗੇ।
ਹੂੰ। ਜੀ।
ਉਹ ਕਹਿੰਦੇ ਤੇਲ ਕੱਢਾਂਗੇ ਜ਼ਿਆਦਾ ਧਰਤੀ ਚੋਂ, ਈਵੀ ਊਵੀ ਅਸੀਂ ਨਹੀਂ ਚਲਾਉਣੀਆਂ। ਇਹ ਕਹਿੰਦੇ ਕਿ ਤੇਲ ਅਸੀਂ ਲੈਣ ਲਈ ਤਿਆਰ ਬੈਠੇ ਹਾਂ, ਇਸ਼ਕ ਦੇ ਅੱਗ ਨੂੰ ਮਚਾ ਦੇ ਗੋਰੀਏ, ਮੱਚਣੇ ਨੂੰ ਅਸੀਂ ਤਾਂ ਤਿਆਰ ਬੈਠੇ ਹਾਂ।
ਹੂੰ। ਤਿਆਰ ਬੈਠੇ, ਬਿਲਕੁਲ।
ਹੈਂ, ਇਹ ਤੇ ਉਹ ਕਹਿੰਦੇ ਜੀ ਕਿ ਅਸੀਂ ਤੇਲ ਖਰੀਦਣ ਨੂੰ ਤਿਆਰ ਬੈਠੇ। ਮੈਨੂੰ ਤੇ ਲੱਗਦਾ ਰਿਸ਼ਤੇ ਜਾ ਰਹੇ ਨੇ ਮਹਾਮਾਨਵ ਹੁਣ ਫੇਰ ਉੱਥੇ US ਦੇ ਵਿੱਚ।
ਹੂੰ। ਹੂੰ। ਜੀ ਜੀ।
ਇਹ ਰਹਿੰਦੀ ਖੁੰਦੀ ਮਤਲਬ ਕਿ ਜਿਹੜੀ ਕੋਈ ਹੋਈ ਉਨੀ ਕੀ ਪੂਰੀ ਕਰ ਦੇਣਗੇ, ਸਾਰੇ ਮਸਲੇ ਹੱਲ ਹੋ ਜਾਣਗੇ ਮੇਰੇ ਖਿਆਲ ਦੇ ਨਾਲ।
ਹੂੰ।
ਜਹਾਜ਼ ਉਹਨੇ ਭਰ ਕੇ ਇੱਕ ਅੰਮ੍ਰਿਤਸਰ ਨੂੰ ਤੋਰ ਦਿੱਤਾ 250 ਦਾ।
ਜੀ।
13 ਕੇ 1400 ਇੰਡੀਅਨ ਹਾਲੇ ਵੀ ਜੇਲ੍ਹ ਦੇ ਵਿੱਚ ਉਹਨੇ ਸੁੱਟ ਰੱਖੇ ਆ, ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇੱਕ ਗਾਣਾ ਸੀ ਨਾ, ਤੇਰਾ ਉੱਡਦਾ ਨਹੀਂ ਚੰਦਰਾ ਜਹਾਜ਼ ਵੇ, ਤਾਂ ਉਹ ਕਹਿੰਦਾ ਕੋਈ ਗੱਲ ਨਹੀਂ, ਹੁਣ ਤੁਸੀਂ ਇਹ ਕਹੋਗੇ ਕਿ ਤੇਰਾ ਰੁਕਦਾ ਨਹੀਂ ਚੰਦਰਾ ਜਹਾਜ਼ ਵੇ, ਭਰ ਭਰ ਕੇ ਭੇਜੂੰਗਾ ਦੁਨੀਆ ਦੇ ਕੋਨੇ ਕੋਨੇ 'ਚ।
ਹੂੰ। ਜੀ। ਹੂੰ। ਜੀ।
ਪਰ ਇਹ ਚੀਜ਼ਾਂ ਹੁਣ ਦੇਖੋ ਨਾ ਕਿ ਚਲੋ ਇੱਕ ਪੱਖ ਇਹ ਹੈ ਕਿ ਗੈਰ ਕਾਨੂੰਨੀ ਤੌਰ ਤੇ ਦਾਖਲਾ, ਪਰ ਦੂਸਰਾ ਪੱਖ ਇਹ ਹੈ ਕਿ ਜਿਹੜੇ ਬੰਦੇ 60-60 ਲੱਖ ਲਾ ਕੇ, 70-70 ਲੱਖ ਲਾ ਕੇ ਫੈਮਲੀਆਂ ਸਮੇਤ ਗਏ, ਸਾਰਾ ਕੁਝ ਵੇਚ ਵੱਟ ਕੇ ਜਿਹੜੇ ਇੱਧਰ ਆਉਣਗੇ ਤੇ ਉਹ ਕਰਨਗੇ ਕੀ?
ਹੂੰ। ਜੀ, ਕਰਨਗੇ ਕੀ, ਬਿਲਕੁਲ।
ਹਿਊਮੈਨਿਟੇਰੀਅਨ ਗਰਾਊਂਡ ਤੇ ਜੇ ਵੇਖੀਏ ਤੇ ਇਹ ਇੱਕ ਵੱਡਾ ਸਵਾਲ, ਇੱਕ ਵੱਡਾ ਪ੍ਰਸ਼ਨ ਬਣਦਾ ਹੈ ਨਾ।
ਹੂੰ। ਬਿਲਕੁਲ ਜੀ, ਬਿਲਕੁਲ।
ਤਾਂ ਗੱਲ ਇਹ ਆ ਕਿ ਬਈ ਡੋਨਲਡ ਟਰੰਪ ਨੇ ਤੇ ਟ੍ਰੇਡ ਵਾਰ ਦਾ ਆਗਾਜ਼ ਕਰ ਦਿੱਤਾ।
ਹੂੰ।
ਹੁਣ ਯੂਰਪ ਯੂਨੀਅਨ ਕਹਿੰਦਾ ਕਿ ਸਾਡੇ ਵੱਲ ਨਾ ਆ ਜੀ, ਉਤਰਿਆ ਸਾਨਾ ਨਹੀਂ ਤੇ ਅਸੀਂ ਵੀ ਫਿਰ ਮਜਬੂਰ ਹੋ ਜਾਵਾਂਗੇ।
ਅਸੀਂ ਵੀ ਮਜਬੂਰ ਹੋ ਜਾਂਗੇ, ਬਿਲਕੁਲ।
ਤਾਂ ਮਤਲਬ ਕਿ ਇੱਕ ਪਾਸੇ ਟ੍ਰੇਡ ਵਾਰ ਹੈ, ਦੂਸਰੇ ਪਾਸੇ ਇਹ ਜਿਹੜਾ ਮਸਲਾ ਹੈ ਪ੍ਰਵਾਸੀਆਂ ਦਾ।
ਹੂੰ
ਤਾਂ ਟ੍ਰੇਡ ਵਾਰ 'ਚ ਜੇ ਤੁਸੀਂ ਦੇਖੋਗੇ ਤਾਂ ਉਹ ਜਿਹੜੇ ਟੈਰਿਫ ਲਾਏ ਆ, ਇੰਡੀਆ ਨੂੰ ਬਾਹਰ ਰੱਖਿਆ ਗਿਆ ਫਿਲਹਾਲ, ਉਹ ਇਹਨਾਂ ਚੀਜ਼ਾਂ ਵਾਸਤੇ ਤੇ ਰੱਖਿਆ ਗਿਆ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਠੋਕ ਦੇਣਾ ਇਹਨਾਂ ਤੇ 10% ਵੀ ਟੈਰਿਫ ਠੋਕ ਗਿਆ ਤੇ ਹਾਲ ਦੀ ਘੜੀ ਤੇ ਇੰਡੀਆ ਤਜਾਰਤ ਦੇ ਮਾਮਲੇ ਦੇ ਵਿੱਚ, ਵਪਾਰ ਦੇ ਮਾਮਲੇ 'ਚ ਫਾਇਦੇ 'ਚ ਆ, ਮੁੜ ਕੇ ਰਗੜਿਆ ਜਾਏਗਾ।
ਹੂੰ ਜੀ। ਹੂੰ ਬਿਲਕੁਲ
ਇਹ ਚੀਜ਼ਾਂ ਨੇ। ਬਾਕੀ ਬਈ ਜੋ ਗੈਰ ਕਾਨੂੰਨੀ ਪ੍ਰਵਾਸੀ ਆ, ਉਹਨਾਂ ਦੇ ਮੁੱਦੇ ਤੇ ਉਹਨੇ ਇਲੈਕਸ਼ਨ ਲੜਿਆ ਤੇ ਲੋਕਾਂ ਨੇ ਜਿਤਾਇਆ ਸਭ।
ਬਿਲਕੁਲ, ਉਹਨੇ ਤੇ ਕਰਨਾ ਹੀ ਹੈ। ਹੂੰ
ਦੋ ਚੀਜ਼ਾਂ ਹੀ ਨੇ ਨਾ ਇਸ ਵੇਲੇ ਜੇ ਤੁਸੀਂ ਦੇਖੋਗੇ ਕਿ ਇੱਕ ਤੇ ਟੈਰਿਫ ਤੇ ਦੂਸਰਾ ਸਾਹਿਬ ਆ ਜਿਹੜੇ ਇਲੀਗਲ ਮਾਈਗ੍ਰੈਂਟ ਕਹਿ ਰਹੇ ਹੋ।
ਜੀ। ਹੂੰ ਹੂੰ
ਅਰੇ ਸਰ, ਇਹ ਦੋਨੇ ਆਪਸ ਦੇ ਵਿੱਚ ਜੁੜੇ ਹੋਏ ਮੁੱਦੇ ਨੇ।
ਉਹਦੇ ਮੇਨ ਏਜੰਡੇ ਵੀ ਇਹੋ ਸੀਗੇ।
ਇਹ ਹੁਣ ਜਿਹੜੇ ਟੈਰਿਫ ਨੇ, ਉਹ ਟੈਰਿਫ ਦੇਖਿਓ ਤਾਂ ਕਿਉਂ ਲੱਗੇ ਨੇ?
ਹੂੰ
ਇਹ ਕਦੇ ਇਹਦੀ ਜੜ ਤੇ ਫੋਲ ਕੇ ਦੇਖੋ, ਫੈਂਟਾਨਾਈਲ, ਡਰੱਗ, ਇਹ ਆਪਸ ਦੇ ਵਿੱਚ ਜੁੜੇ ਮੁੱਦੇ ਨੇ ਸਰ।
ਜੀ। ਹੂੰ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਡੋਨਲਡ ਟਰੰਪ ਹਾਲ ਦੀ ਘੜੀ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਬੜਾ ਸਖਤ ਆ।
ਹੂੰ
ਤੇ ਬਾਕੀ ਹੁਣ ਦੇਖੋ ਇਹ ਕਹਾਣੀ ਕਿੱਥੋਂ ਤੁਰ ਕੇ ਕਿੱਥੇ ਜਾ ਕੇ ਖਤਮ ਹੁੰਦੀ ਹੈ।
ਜੀ।
ਫਿਲਹਾਲ ਜਹਾਜ਼ ਜਿਹੜਾ ਤੋਰ ਦਿੱਤਾ ਉਹਨੇ ਭਰ ਕੇ, 250 ਬੰਦਾ ਆ ਰਿਹਾ ਅੰਮ੍ਰਿਤਸਰ ਦੇ ਵਿੱਚ।
ਹੂੰ
ਰਾਇਟਰਸ ਨੇ ਜੋ ਲਿਖਿਆ ਕਿ ਬਈ ਕੱਲ ਰਾਤ ਉਹ ਰਵਾਨਾ ਹੋ ਗਿਆ, ਯਾਨੀ 24 ਘੰਟਿਆਂ ਬਾਅਦ ਇੱਥੇ ਪਹੁੰਚ ਜਾਣਾ।
ਜੀ।
ਸਿਆਣ ਲਿਓ ਬਈ ਕਿੱਥੋਂ ਕਿੱਥੋਂ ਦੇ ਜਿਹੜੇ ਆ ਚੜ੍ਹ ਕੇ ਆਏ ਆ।
ਬਿਲਕੁਲ।
ਪਰ ਮੈਂ ਜਿਵੇਂ ਕਿਹਾ ਕਿ ਜਿਹੜੇ ਸਭ ਕੁਝ ਵੇਚ ਵੱਟ ਕੇ ਗਏ ਸਨ, ਉਹਨਾਂ ਵਾਸਤੇ ਦੋਹਰੀ ਬਿਪਤਾ ਹੈ ਜੀ।
ਹੂੰ ਬਿਲਕੁਲ ਬਿਲਕੁਲ ਜੀ। ਜਟਵੈੜ ਜੀ ਕਹਿ ਰਹੇ ਨੇ ਕਿ ਅੰਕੜਾ ਹੋਰ ਵੀ ਵੱਧ ਸਕਦਾ, ਪਰ ਗਲਤ ਗੱਲ ਹੈ, ਕਹਿੰਦੇ ਕੋਈ ਸੁਣਵਾਈ ਨਹੀਂ ਹੋ ਰਹੀ। ਬਿਲਕੁਲ, ਇਹ ਤਾਂ ਹੈ ਹੀ ਮਿੰਟੂ ਜੀ, ਜਿਹੜੇ ਬੱਚੇ ਵੀ ਇੱਥੋਂ ਗਏ ਨੇ, ਜਿਨ੍ਹਾਂ ਦੇ ਮਾਪਿਆਂ ਨੇ ਵੀ ਉਹਨਾਂ ਨੂੰ ਭੇਜਿਆ ਹੋਇਆ, ਉਹਨਾਂ ਦਾ ਵੀ ਬੜਾ ਮੁਸ਼ਕਲ ਹੈ। ਮਿੱਤਰ ਇੱਕ ਕਹਿ ਰਹੇ ਨੇ ਕਿ ਅੱਜ 5 ਮਿੰਟ ਵੱਧ ਲਾਓ ਜੀ, ਜ਼ਰੂਰ ਅਸੀਂ 5 ਮਿੰਟ ਵੱਧ ਲਾਵਾਂਗੇ, ਤੁਸੀਂ ਨਾਲ ਜੁੜੇ ਰਹੋ। ਪੰਜਾਬੀ ਜੀ ਕਹਿ ਰਹੇ ਕਿ ਕੀ ਇਹਨਾਂ ਜਿਹੜੇ ਪ੍ਰਵਾਸੀ ਨੇ ਇਹਨਾਂ ਦਾ ਖਰਚਾ ਵੀ ਭਾਰਤ ਸਰਕਾਰ ਪੇ ਕਰੂਗੀ? ਖੈਰ ਭਾਰਤ ਸਰਕਾਰ ਨੇ ਤਾਂ ਕੀ ਕਰਨਾ ਹੈ। ਇੱਕ ਯਾਦ ਜੀ ਕਹਿ ਰਹੇ ਕਿ ਇੱਕ ਮੁੰਡੇ ਕੋਲ 1 ਕਿੱਲਾ ਜ਼ਮੀਨ ਸੀ, ਕਹਿੰਦੇ ਉਹ ਵੀ ਵੇਚ ਕੇ ਬਾਹਰ ਗਿਆ ਹੋਇਆ ਸੀ। ਸੋ ਇੱਦਾਂ ਦੇ ਤਾਂ ਬਹੁਤ ਸਾਰੇ ਕੇਸ ਹੋਣਗੇ ਮਿੰਟੂ ਜੀ।
ਇਹੀ ਹੈ ਨਾ ਕਿ ਜਿਹੜੇ ਸਾਰਾ ਕੁਝ ਵੇਚ ਵੱਟ ਕੇ ਗਏ ਆ, ਤਾਂ ਉਹਨਾਂ ਨੂੰ ਇਹ ਕਹਿਣਗੇ ਕਿ 5 ਕਿਲੋ ਰਾਸ਼ਨ ਦੇ ਦਿਆ ਕਰਾਂਗੇ, ਹੋਰ ਕੀ ਹੈ, ਖਰਚਾ ਕੀ ਚੁੱਕਣਾ ਇਹਨਾਂ ਨੇ।
ਹੂੰ ਹੂੰ ਹੂੰ
ਜਿੱਥੇ 80 ਕਰੋੜ ਲੈ ਰਿਹਾ, 5 ਕਿਲੋ ਰਾਸ਼ਨ ਤੁਸੀਂ ਵੀ ਲਈ ਚੱਲੋ।
ਜੀ ਜੀ।
ਇਹਨਾਂ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ, ਟਰੰਪ ਨੇ ਆਖਿਆ ਕਿ ਤੁਹਾਡੇ ਇੰਨੇ ਕੁ ਬੰਦੇ ਕੱਢਣੇ ਨੇ ਲੱਤ ਮਾਰ ਕੇ।
ਹੂੰ
ਇਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਆਉਣ ਦਿਓ। 17,000 ਸ਼ਾਇਦ ਗਿਣਤੀ ਦੱਸੀ ਸੀ ਉਸ ਟਾਈਮ।
ਉਹ ਆਪਣੇ ਵਾਲੇ ਕਦੋਂ ਕਦੇ ਅਪੋਜ਼ ਕਰਦੇ ਆ, ਇਹ ਤੇ welcome ਹੀ ਕਰਦੇ ਆ, ਆਉਣ ਦਿਓ, ਬਸ ਸਾਡੇ ਨਾਲ ਬਣਾਈ ਰੱਖੋ।
ਵਿਰੋਧ ਸਰ ਰੀੜ੍ਹ ਦੀ ਹੱਡੀ ਨਾਲ ਹੁੰਦਾ ਹੈ।
ਹੂੰ
ਵਿਰੋਧ ਜਿਹੜਾ ਹੈ ਨਾ, ਉਹ ਜਿਹੜੀ ਤੜ ਹੁੰਦੀ ਹੈ, ਉਹ ਜਾਂ ਤਾਂ ਬੰਦਾ ਪੂਰਾ ਰੱਜਿਆ ਹੋਵੇ, ਬੈਕ ਉਹਦੀ ਤਗੜੀ ਹੋਵੇ, ਤੇ ਜਾਂ ਜੁਰਤ ਤਗੜੀ ਹੋਵੇ ਵੀ ਕੋਈ ਗੱਲ ਨਹੀਂ ਫਿਰ।
ਹੂੰ ਹੂੰ ਤਗੜੀ ਹੋਵੇ ਜੀ। ਹੂੰ
ਤੇ ਸਾਡਾ ਤਾਂ ਆਹ ਹਾਲ ਆ ਕਿ ਅਗਲਿਆਂ ਨੇ ਜਿਹੜੀ ਫੋਰਬਸ ਉਹ ਪਿੱਠੂ ਜੀ ਹੈਗੀ ਉਹਨਾਂ ਦੀ, ਉਹਨਾਂ ਨੇ ਭਾਰਤ ਨੂੰ ਤਾਕਤਵਰ ਮੁਲਕਾਂ ਦੀ ਸੂਚੀ ਚੋਂ ਬਾਹਰ ਕੱਢ ਕੇ ਪਰੇ ਮਾਰਿਆ।
ਹੂੰ। ਪਰੇ ਮਾਰੇ, ਬਿਲਕੁਲ।
ਕਿੱਡੀ ਵੱਡੀ ਗੱਲ ਆ।
ਹੂੰ।
ਸਾਡਾ ਤੇ ਡੰਕਾ ਵੱਜ ਰਿਹਾ ਸਾਹਿਬ ਚਾਰ ਚੁਫੇਰੇ ਇੱਧਰ।
ਸਾਡੀਆਂ ਤਰੱਕੀਆਂ ਦਾ ਡੰਕਾ ਵੱਜ ਰਿਹਾ, ਬਿਲਕੁਲ।
ਮਤਲਬ ਕਿ ਤੁਸੀਂ ਦੇਖੋ ਰਾਹੁਲ ਗਾਂਧੀ ਨੇ ਜੈ ਸ਼ੰਕਰ ਦਾ ਕੀ ਉੱਥੇ ਧੋਣਾ ਧੋਇਆ ਸਦਨ ਦੇ ਵਿੱਚ ਸਾਹਿਬ।
ਹੂੰ। ਜੀ।
ਵਿਦੇਸ਼ ਨੀਤੀ ਤੇ ਬੜੇ ਵੱਡੇ ਸਵਾਲ ਸਾਡੇ ਤੇ ਖੜੇ ਹੋ ਰਹੇ ਨੇ।
ਹੂੰ ਹੂੰ।
ਅਸੀਂ ਤਾਕਤਵਰ ਮੁਲਕਾਂ ਦੀ ਸੂਚੀ ਚੋਂ ਬਾਹਰ ਹੋ ਗਏ ਹਾਂ। ਜੋ ਮਰਜ਼ੀ ਕਹੀ ਚੱਲੀਏ ਅਸੀਂ ਆਪਣੇ ਆਪ ਨੂੰ, ਪਰ ਕਿਤੇ ਨਾ ਕਿਤੇ ਇਸ ਵੇਲੇ ਕੰਪਰੋਮਾਈਜ਼ਡ ਹੋਣਾ ਪੈ ਰਿਹਾ ਇਹਨਾਂ ਨੂੰ, ਕਿਉਂਕਿ ਇੰਡੀਆ, ਮੈਂ ਜਿਵੇਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ ਨਾ ਤਾਂ ਟੈਰਿਫ ਝੱਲ ਸਕਦਾ, ਨਾ ਸੈਂਕਸ਼ਨ ਝੱਲ ਸਕਦਾ।
ਬਿਲਕੁਲ। ਹੂੰ। ਜੀ।
ਇਹ ਡਰਦਾ, ਮਤਲਬ ਕਿ ਕਹਿ ਲਓ ਕਿ ਉਹ ਕਹਿੰਦੇ ਨੇ ਨਾ ਕਿ ਮੈਂ ਡਰਦੀ ਰੱਬ ਰੱਬ ਕਰਦੀ ਤੇ ਲੋਕੀ ਕਹਿੰਦੇ ਸ਼ੋਈ ਮੋਈ।
ਹੂੰ।
ਇਸ ਵੇਲੇ ਜੇ ਕਹਿ ਲਓ ਕਿ ਜਿਹੜਾ ਹਾਕਮ ਹੈ ਉਹ ਡਰਦਾ ਇਸ ਗੱਲ ਤੋਂ ਹੈ ਕਿ ਅੱਗੇ ਅਸੀਂ ਰਸਾਤਲ ਵੱਲ ਲਿਜਾਈ ਜਾਂਦੇ ਹਾਂ ਆਪਣੀ ਇਕਨੋਮੀ ਨੂੰ, ਜੇ ਹੋਰ ਝਟਕੇ ਲੱਗੇ ਉਹਨਾਂ ਦੇ ਕੋਲ ਕੀ ਹੈ ਸਾਹਿਬ?
ਜੀ ਜੀ। ਹੂੰ।
ਉਹ ਤੇ ਤੁਹਾਨੂੰ ਆ ਜਿਹੜਾ ਸਵਿਫਟ ਸਿਸਟਮ ਵੇਖਿਆ ਤੁਸੀਂ, ਸਵਿਫਟ ਸਿਸਟਮ ਇੱਕ ਸਵਿਫਟ ਕੋਡ ਹੁੰਦਾ ਬੈਂਕਾਂ ਦਾ ਸਰ, ਸਵਿਫਟ ਸਿਸਟਮ ਹੈ, ਤਾਂ ਉਹ ਸਵਿਫਟ ਸਿਸਟਮ 'ਚ ਤੁਹਾਨੂੰ ਬਾਹਰ ਕਰ ਦੇਣ ਤੇ ਆਨੇ ਬਾਹਰ ਆ ਜਾਣਗੇ।
ਜੀ। ਸੁਣਿਆ ਮੈਂ ਥੋੜ੍ਹਾ ਜਿਹਾ ਜੀ। ਹੂੰ। ਤੁਹਾਡੇ ਪੱਲੇ ਕੀ ਰਹਿ ਜਾਣਾ, ਬਿਲਕੁਲ।
ਡਾਲਰ ਉਹਨਾਂ ਦੇ ਕੋਲ ਹੈ, ਸਵਿਫਟ ਸਿਸਟਮ ਉਹਨਾਂ ਦੇ ਕੋਲ ਆ, ਤੇਲ ਦਾ ਤਕਰੀਬਨ ਤਕਰੀਬਨ ਅਧਿਕਾਰ ਉਹਨਾਂ ਦੇ ਕੋਲ ਆ।
ਹੂੰ। ਹੂੰ, ਤੁਹਾਡੇ ਕੋਲ ਤਾਂ ਇਕੱਲੀ ਸਹਿਮਤੀ ਹੈ ਫਿਰ, ਇਸ ਤੋਂ ਬਿਨਾਂ ਕੁਝ ਨਹੀਂ।
ਬਟ ਫਿਰ ਉਹ ਬਸ ਇਹ ਆ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਭਰਦੇ ਰਹਾਂਗੇ ਤੇਰੀ ਹਾਂ ਵਿੱਚ ਹਾਂ।
ਹੂੰ।
ਤੇ ਬਾਕੀ ਤੁਸੀਂ ਉਹ ਸਰਜੀਤ ਖਾਨ ਦੇ ਗਾਣੇ ਦੀ ਗੱਲ ਕੀਤੀ ਆ, 2006-7 ਚ ਉਹ ਗਾਣਾ ਆਇਆ ਸੀਗਾ ਤੇ ਮੇਰੇ ਕੋਲ ਬੁਲਟ ਮੋਟਰਸਾਈਕਲ ਹੁੰਦਾ ਸੀ ਇਲੈਕਟਰਾ, ਤੇ ਉਹਦੇ ਪਿੱਛੇ ਲਿਖਿਆ ਹੁੰਦਾ ਸੀ ਹੈਡਲਾਈਨਰ।
ਜੀ। ਹੂੰ। ਕਿਆ ਬਾਤ ਹੈ।
ਅਸੀਂ ਵੀ ਹੈਡਲਾਈਨਰ ਹੀ ਹੁੰਦੇ ਸੀ।
ਕਿਆ ਬਾਤ ਹੈ, ਪਰ ਹੂੰ ਹੂੰ, ਹੈਡਲਾਈਨਰ, ਬਿਲਕੁਲ।
ਉਹ ਉਸ ਗਾਣੇ ਦਾ ਟਾਈਟਲ ਸੀ ਹੈਡਲਾਈਨਰ।
ਜੀ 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 ਜੀ। ਬਹੁਤ ਸਾਰੇ ਮਿੱਤਰ ਕਹਿ ਰਹੇ ਹੂੰ।
ਅੱਜ ਟਰੰਪ ਹੈਡਲਾਈਨਰ ਹੈ ਜੀ।
ਜੀ ਜੀ। ਬਹੁਤ ਸਾਰੇ ਮਿੱਤਰ ਕਹਿ ਰਹੇ ਨੇ ਕਿ ਭਾਈ ਇਹ ਬੁਰਾ ਹੋ ਰਿਹਾ। ਖੈਰ, ਬਹੁਤ ਸਾਰੇ ਲੋਕ ਜਿਹੜੇ ਜੁੜੇ ਹੋਏ ਨੇ, ਇੱਥੋਂ ਗਏ ਹੋਏ ਨੇ, ਉਹਨਾਂ ਦੇ ਨਾਲ ਸੱਚਮੁੱਚ ਆਪਾਂ ਜੇ ਉਸ ਤਰੀਕੇ ਨਾਲ ਇੱਕ ਭਾਵਨਾਤਮਕ ਤੌਰ 'ਤੇ ਮਿੰਟੂ ਜੀ ਵੇਖੀਏ ਤੇ ਸੱਚਮੁੱਚ ਇਹ ਬੁਰਾ ਲੱਗਦਾ ਹੈ।